ਹੁਣੇ ਹੁਣੇ ਆ ਗਈ ਖਾਸ ਤਾਜ਼ਾ ਵੱਡੀ ਖਬਰ, ਵੱਡੀ ਅਪਡੇਟ। ਜੇਕਰ ਤੁਹਾਡਾ ਵੀ ਇਸ ਬੈਂਕ ਦੇ ਵਿੱਚ ਖਾਤਾ ਖੁੱਲ੍ਹਿਆ ਹੈ ਤਾਂ ਤੁਹਾਨੂੰ ਵੀ ਮਿਲ ਸਕਦਾ ਹੈ ਦੀਵਾਲੀ ਦਾ ਵੱਡਾ ਤੋਹਫਾ ਜੋ ਦਿੱਤਾ ਜਾ ਰਿਹਾ ਹੈ ਬੈਂਕਾਂ ਵੱਲੋਂ। ਸਰਕਾਰ ਵੱਲੋਂ ਖਾਸ ਵੱਡਾ ਐਲਾਨ ਕੀਤਾ ਗਿਆ ਹੈ ਕਿ ਤੁਹਾਡਾ ਵੀ ਜੇਕਰ ਇਸ ਬੈਂਕ ਦੇ ਵਿੱਚ ਖਾਤਾ ਹੈ ਤਾਂ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਤੁਸੀਂ ਵੀ ਖਾਤਾ ਧਾਰਕ ਹੋ ਤਾਂ ਤੁਹਾਨੂੰ ਵੀ ਮਿਲ ਸਕਦਾ ਹੈ ਦੀਵਾਲੀ ਦਾ ਵੱਡਾ ਤੋਹਫਾ, ਪੰਜਾਹ ਹਜ਼ਾਰ ਰੁਪਏ ਤੱਕ ਦਾ ਮੁਫਤ ਲੋਨ। ਜਲਦੀ ਜਲਦੀ ਕਰ ਲਓ ਅਪਲਾਈ। ਤੁਹਾਡੇ ਲਈ ਖਾਸ ਵੱਡੀ ਖਬਰ, ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਪਈ। ਸਿਰਫ ਪੰਜ ਮਿੰਟਾਂ ਤੋਂ ਦਸ ਮਿੰਟਾਂ ਤੱਕ ਤੁਸੀਂ ਇਹ ਲੋਨ ਅਪਲਾਈ ਕਰ ਸਕਦੇ ਜੇ, ਸਿਰਫ ਆਪਣੇ ਮੋਬਾਈਲ ਬੈਂਕ ਰਾਹੀਂ, ਉਹ ਵੀ ਤੁਸੀਂ ਆਪਣੇ ਪੈਨ ਕਾਰਡ ਅਤੇ ਆਧਾਰ ਕਾਰਡ ਦੇ ਰਾਹੀਂ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪੂਰੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਪਈ। ਖਾਤਾ ਜੇਕਰ ਤੁਹਾਡਾ ਇਹ ਹੈਗਾ ਤਾਂ ਤੁਹਾਡੇ ਲਈ ਖਾਸ ਵੱਡੀ ਖਬਰ ਹੋ ਸਕਦੀ ਹੈ। ਦੀਵਾਲੀ ਤੁਹਾਡੇ ਲਈ ਖਾਸ ਵੱਡੀ ਹੋ ਸਕਦੀ ਹੈ। ਦੀਵਾਲੀ ਮੌਕੇ ਵੱਡਾ ਆਫਰ ਚੱਲ ਰਿਹਾ ਬੈਂਕਾਂ ਦੇ ਵਿੱਚ। ਇਸ ਬੈਂਕ ਵਿੱਚ ਜੇਕਰ ਤੁਹਾਡਾ ਖਾਤਾ ਹੈ ਤਾਂ ਤੁਹਾਨੂੰ ਵੀ ਮਿਲ ਸਕਦਾ ਹੈ ਪੰਜਾਹ ਹਜ਼ਾਰ ਰੁਪਏ ਤੱਕ ਦਾ ਲੋਨ। ਵੀਡੀਓ ਨੂੰ ਪੂਰਾ ਵੇਖਿਆ ਜੇ ਤਾਂ ਜੋ ਤੁਹਾਨੂੰ ਵੀ ਪਤਾ ਲੱਗ ਸਕੇ ਤੁਸੀਂ ਪੰਜ ਮਿੰਟਾਂ ਦੇ ਵਿੱਚ ਆਪਣੇ ਮੋਬਾਈਲ ਫੋਨ ਰਾਹੀਂ ਆਪਣੇ ਪੈਨ ਕਾਰਡ, ਆਧਾਰ ਕਾਰਡ ਦੇ ਉੱਪਰ ਕਿਸ ਤਰ੍ਹਾਂ ਪੰਜਾਹ ਹਜ਼ਾਰ ਤੱਕ ਦਾ ਮੁਫਤ ਲੋਨ ਲੈ ਸਕਦੇ ਜੇ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਗੇ ਚੱਲਦੇ ਅਪਡੇਟ ਦੇ ਵੱਲ। ਇਹ ਦੀਵਾਲੀ ਤੁਹਾਡੇ ਲਈ ਲੈ ਕੇ ਆਈ ਹੈ ਵੱਡੀ ਖੁਸ਼ਖਬਰੀ, ਕਿਉਂਕਿ ਹੁਣ ਪੰਜਾਬ ਨੈਸ਼ਨਲ ਬੈਂਕ ਖਾਤਾ ਧਾਰਕਾਂ ਨੂੰ ਮਿਲੇਗਾ ਪੰਜਾਹ ਹਜ਼ਾਰ ਤੱਕ ਦਾ ਲੋਨ ਸਿਰਫ ਆਧਾਰ ਕਾਰਡ ਨਾਲ ਜਾਂ ਫਿਰ ਬਿਨਾਂ ਕਿਸੇ ਗਾਰੰਟੀ ਦੇ ਪੈਸੇ ਸਿੱਧੇ ਤੁਹਾਡੇ ਖਾਤੇ ਵਿੱਚ ਚੌਵੀ ਘੰਟਿਆਂ ਵਿੱਚ ਵਿੱਚ। ਜੇਕਰ ਤੁਸੀਂ ਵੀਡੀਓ ਨੂੰ ਅੰਤ ਤੱਕ ਵੇਖਦੇ ਹੋ ਤਾਂ ਤੁਹਾਡੇ ਖਾਤੇ ਵਿੱਚ ਚੌਵੀ ਘੰਟੇ ਦੇ ਵਿੱਚ ਵਿੱਚ ਪੈਸੇ ਪਹੁੰਚ ਜਾਣਗੇ। ਕਿਸ ਤਰ੍ਹਾਂ ਅਪਲਾਈ ਕਰਨਾ, ਪੂਰੀ ਪ੍ਰੋਸੈਸ ਤੁਹਾਨੂੰ ਦੱਸਿਆ ਜਾਵੇਗਾ। ਤੁਸੀਂ ਵੀ ਘਰ ਬੈਠੇ ਕੇਵਲ ਆਪਣੇ ਆਧਾਰ ਕਾਰਡ ਅਤੇ ਪੈਨ ਕਾਰਡ ਰਾਹੀਂ ਇਹ ਲੋਨ ਨੂੰ ਅਪਲਾਈ ਕਰ ਸਕਦੇ ਜੇ। ਤੁਹਾਡੇ ਲਈ ਦੀਵਾਲੀ ਖਾਸ ਹੋ ਸਕਦੀ ਹੈ। ਖਾਸ ਵੱਡਾ ਤੋਹਫਾ ਪੰਜਾਬ ਨੈਸ਼ਨਲ ਬੈਂਕ ਧਾਰਕਾਂ ਬੈਂਕ ਧਾਰਕਾਂ ਵਾਸਤੇ ਖਾਸ ਵੱਡਾ ਤੋਹਫਾ ਦਿੱਤਾ ਜਾ ਰਿਹਾ ਹੈ ਪੰਜਾਬ ਨੈਸ਼ਨਲ ਬੈਂਕ ਵੱਲੋਂ। ਖਾਸ ਵੱਡੀ ਖਬਰ, ਪੰਜਾਬ ਨੈਸ਼ਨਲ ਬੈਂਕ ਨੇ ਦੀਵਾਲੀ ਦੇ ਮੌਕੇ ਤੇ ਆਪਣੇ ਗਾਹਕਾਂ ਲਈ ਸ਼ਾਨਦਾਰ ਸਕੀਮ ਲਾਂਚ ਕੀਤੀ ਹੈ। ਪੰਜਾਬ ਨੈਸ਼ਨਲ ਆਧਾਰ ਕਾਰਡ ਬੈਂਕ ਨੇ ਉਹਨਾਂ ਨੇ ਕਿਹਾ ਕਿ ਆਪਣੇ P N B Aadhaar card loan scheme ਦੋ ਹਜ਼ਾਰ ਪੱਚੀ, ਜਿਸ ਰਾਹੀਂ ਤੁਸੀਂ ਦਸ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ ਦਾ ਇਨਸਟੈਂਟ personal loan ਲੈ ਸਕਦੇ ਹੋ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਨਾ ਕੋਈ ਤੁਹਾਨੂੰ ਗਾਰੰਟੀ, ਨਾ ਕੋਈ ਜ਼ਮਾਨਤ ਅਤੇ ਨਾ ਹੀ ਤੁਹਾਨੂੰ ਬੈਂਕ ਵਿੱਚ ਜਾਣ ਦੀ ਲੋੜ ਪਵੇਗੀ। ਸਿਰਫ ਤੁਸੀਂ ਆਪਣੇ ਘਰ ਬੈਠੇ ਹੀ ਇਹ ਲੋਨ ਲੈ ਸਕਦੇ ਜੇ ਦਸ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ ਦਾ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਅਖੀਰ ਤੱਕ ਵੇਖਿਆ ਜੇ। ਅੱਗੇ ਚੱਲਦੇ ਅਪਡੇਟ ਦੇ ਵੱਲ। ਜੇਕਰ ਹਜੇ ਤੱਕ ਆਪਣੀ ਵੀਡੀਓ ਨੂੰ ਵੇਖੇ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਵਾਲੀ ਘੰਟੀ ਨੂੰ ਔਨ ਜ਼ਰੂਰ ਕਰ ਲਓ। ਤੁਹਾਨੂੰ ਆਪਣੇ ਚੈਨਲ ਤੇ ਪੰਜਾਬ ਅਤੇ ਕੇਂਦਰ ਸਰਕਾਰ ਦੇ ਸਰਕਾਰੀ ਸਕੀਮਾਂ, ਪੈਨਸ਼ਨਾਂ ਸੰਬੰਧੀ, ਯੋਜਨਾ ਸੰਬੰਧੀ ਅਤੇ ਨੌਕਰੀਆਂ ਸੰਬੰਧੀ ਜਾਣਕਾਰੀ ਦਿੰਦੇ ਰਹਿੰਦੇ। ਅੱਗੇ ਚੱਲਦੇ ਅਪਡੇਟ ਦੇ ਵੱਲ। ਇਹ ਲੋਨ ਕਿਉਂ ਹੈ ਖਾਸ ਤੇ ਕਿਹਨਾਂ ਵਾਸਤੇ ਹੈ ਖਾਸ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹ ਲੋਨ ਉਹਨਾਂ ਲਈ ਹੈ ਜੋ ਕਿ ਜਿਨ੍ਹਾਂ ਨੂੰ ਤੁਰੰਤ ਪੈਸਿਆਂ ਦੀ ਲੋੜ ਪੈਂਦੀ ਹੈ, ਜਿਵੇਂ ਕਿ ਐਮਰਜੈਂਸੀ ਵਾਸਤੇ, ਜੋ ਕਿ ਮੈਡੀਕਲ ਵਾਸਤੇ। ਜੇਕਰ ਤੁਸੀਂ ਮੈਡੀਕਲ ਵਾਸਤੇ ਜ਼ਰੂਰਤ ਦੇ ਵਾਸਤੇ, ਜਿਵੇਂ ਕੋਈ ਹਸਪਤਾਲ ਹੁੰਦਾ ਹੈ ਜਾਂ ਫਿਰ ਕੋਈ ਹੋਰ ਹੋਰ ਜ਼ਰੂਰਤ ਹੋ ਜਾਂਦੀ ਐਮਰਜੈਂਸੀ ਤੌਰ ਤੇ, ਇਹ ਤੁਸੀਂ ਇਸ ਵਾਸਤੇ ਵੀ ਵਰਤ ਸਕਦੇ ਜੇ। ਬੱਚਿਆਂ ਦੀ ਪੜ੍ਹਾਈ ਵਾਸਤੇ ਵੀ ਇਸ ਨੂੰ ਵਰਤ ਸਕਦੇ ਜੇ, ਲੋਨ ਲੈ ਸਕਦੇ ਜੇ। ਘਰ ਦੇ ਛੋਟੇ ਖਰਚੇ ਵਾਸਤੇ, ਜਿਵੇਂ ਕਿ ਦੀਵਾਲੀ ਦੇ ਮੌਕੇ ਖਾਸ ਵੱਡੇ ਤਿਉਹਾਰਾਂ ਵਾਸਤੇ ਛੋਟੇ ਛੋਟੇ ਖਰਚੇ ਆਦਿ ਲਈ ਵੀ ਤੁਸੀਂ ਇਹ ਲੋਨ ਲੈ ਸਕਦੇ ਜੇ। ਨੰਬਰ ਚਾਰ ਤੇ ਹੈਗਾ ਯਾਤਰਾ ਲਈ ਤੁਰੰਤ ਜੋ ਕਿ ਫੰਡ ਚਾਹੀਦੇ ਹੋਣਗੇ, ਜਾਂ ਕਿ ਜੇਕਰ ਤੁਸੀਂ ਕੋਈ ਯਾਤਰਾ ਕਰਨਾ ਚਾਹੁੰਦੇ ਜੇ, ਜੇ ਕਿਤੇ ਜਾਣਾ ਚਾਹੁੰਦੇ ਜੇ ਦੀਵਾਲੀ ਦੇ ਮੌਕੇ ਤੇ ਸੀਜ਼ਨ ਦੌਰਾਨ, ਯਾਨੀ ਕਿ ਦੀਵਾਲੀ ਦਾ ਸੀਜ਼ਨ ਚੱਲਦਾ ਪਿਆ, ਤੁਹਾਨੂੰ ਪਤਾ ਹੈ, ਇਹ ਇੱਕ ਨਵੰਬਰ ਤੱਕ ਤੁਹਾਨੂੰ ਜੋ ਇਨਸਟੈਂਟ ਲੋਨ ਮੁਹੱਈਆ ਕਰਵਾਇਆ ਜਾਵੇਗਾ ਪੰਜਾਬ ਨੈਸ਼ਨਲ ਬੈਂਕ ਵੱਲੋਂ ਦੀਵਾਲੀ ਤੋਂ ਲੈ ਕੇ ਇੱਕ ਨਵੰਬਰ ਤੱਕ। ਜੇਕਰ ਤੁਸੀਂ ਇਹਦੇ ਵਿੱਚ ਮੈਡੀਕਲ ਦੀ ਐਮਰਜੈਂਸੀ ਵਾਸਤੇ ਸਹੂਲਤ ਲੈਣਾ ਚਾਹੁੰਦੇ ਜੇ ਜਾਂ ਫਿਰ ਬੱਚਿਆਂ ਦੀ ਪੜ੍ਹਾਈ ਵਾਸਤੇ, ਘਰ ਦੇ ਛੋਟੇ ਕੰਮਕਾਰ ਖਰਚੇ ਵਾਸਤੇ ਜਾਂ ਫਿਰ ਯਾਤਰਾ ਲਈ ਤੁਰੰਤ ਤੁਸੀਂ ਜੇਕਰ ਇਹ ਲੋਨ ਲੈਣਾ ਚਾਹੁੰਦੇ ਜੇ ਤਾਂ ਤੁਹਾਨੂੰ ਬੈਂਕ ਜਾਣ ਦੀ ਬਿਲਕੁਲ ਵੀ ਲੋੜ ਨਹੀਂ ਪਵੇਗੀ। ਤੁਸੀਂ ਆਪਣੇ ਘਰ ਬੈਠਿਆਂ, ਅਗਰ ਤੁਸੀਂ ਬੱਸ ਅੱਡੇ ਤੇ ਖੜ੍ਹੇ ਹੋ, ਆਪਣੇ ਬੱਸ ਅੱਡੇ ਤੇ ਖੜ੍ਹ ਕੇ ਵੀ ਲੋਨ ਨੂੰ ਪ੍ਰਾਪਤ ਕਰ ਸਕਦੇ ਜੇ। ਕਿਸ ਤਰ੍ਹਾਂ ਤੁਸੀਂ ਪ੍ਰਾਪਤ ਕਰ ਸਕਦੇ, ਪੂਰਾ ਪ੍ਰੋਸੈਸ ਤੁਹਾਨੂੰ ਦੱਸਿਆ ਜਾਵੇਗਾ। ਇੰਸਟੈਂਟ ਲੋਨ ਯਾਨੀ ਕਿ ਤੁਰੰਤ ਤੁਹਾਨੂੰ ਲੋਨ ਮਿਲ ਜਾਵੇਗਾ। ਸਿਰਫ ਤੁਹਾਡੇ ਕੋਲ ਤੁਹਾਡਾ ਇੱਕ ਪੈਨ ਕਾਰਡ ਤੇ ਆਧਾਰ ਕਾਰਡ ਹੋਣਾ ਚਾਹੀਦਾ ਹੈ। ਤੁਹਾਨੂੰ ਤੁਰੰਤ ਲੋਨ ਤੁਹਾਨੂੰ ਮੁਹੱਈਆ ਕਰਵਾਇਆ ਜਾਵੇਗਾ, ਤੁਰੰਤ ਤੁਹਾਡੇ ਖਾਤੇ ਵਿੱਚ ਪੈਸੇ ਭੇਜੇ ਜਾਣਗੇ। ਅੱਗੇ ਚੱਲਦੇ ਹਾਂ ਅਪਡੇਟ ਦੇ ਵੱਲ ਤੇ ਪੰਜਾਬ ਨੈਸ਼ਨਲ ਬੈਂਕ ਧਾਰਕਾਂ ਵਾਸਤੇ ਜੋ ਖਾਸ ਵੱਡਾ ਤੋਹਫਾ ਦਿੱਤਾ ਜਾ ਰਿਹਾ ਹੈ, ਇਸ ਦੀ ਯੋਗਤਾ, ਇਸ ਦੇ ਦਸਤਾਵੇਜ਼ ਅਤੇ ਹੋਰ ਜ਼ਰੂਰੀ ਸਮਾਨ ਸਮੱਗਰੀ ਤੁਹਾਨੂੰ ਕੀ ਕੀ ਚਾਹੀਦਾ ਹੋਵੇਗਾ ਇਸ ਨੂੰ ਅਪਲਾਈ ਕਰਨ ਵਾਸਤੇ, ਤੁਸੀਂ ਕਿਸ ਤਰ੍ਹਾਂ ਤੁਰੰਤ ਲੋਨ ਲੈ ਸਕਦੇ ਜੇ ਆਪਣੇ ਘਰ ਬੈਠਿਆਂ। ਅਗਰ ਤੁਸੀਂ ਕਿਸੇ ਵੀ ਜਗ੍ਹਾ ਤੇ, ਕਿਸੇ ਦੂਰ ਜਗ੍ਹਾ ਤੇ ਗਏ ਹੋਏ ਜੇ, ਤਾਂ ਵੀ ਤੁਹਾਨੂੰ ਤੁਰੰਤ ਲੋਨ ਮੁਹੱਈਆ ਕਰਵਾਇਆ ਜਾਵੇਗਾ ਪੰਜਾਬ ਨੈਸ਼ਨਲ ਬੈਂਕ ਧਾਰਕ ਹੋ ਤਾਂ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਅੱਗੇ ਚੱਲਦੇ ਹਾਂ। ਇਸ ਦੇ ਵਿੱਚ ਤੁਹਾਡੀ ਜੇ ਦੋ ਯੋਗਤਾ ਅਤੇ ਦਸਤਾਵੇਜ਼ ਦੇ ਬਾਰੇ ਤੁਹਾਨੂੰ ਪਹਿਲਾਂ ਦੱਸ ਦਿੰਦੇ ਹਾਂ। ਵੀਡੀਓ ਨੂੰ ਪੂਰਾ ਵੇਖਿਆ ਜੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਜੇ। ਲੋਨ ਦੀ ਤੁਹਾਡੀ ਯੋਗਤਾ ਜੋ ਕਿ ਤੁਹਾਡਾ ਨੰਬਰ ਇੱਕ ਤੇ ਤੁਸੀਂ ਭਾਰਤ ਦੇ ਨਾਗਰਿਕ ਹੋਣਾ ਚਾਹੀਦਾ ਹੈ। ਨੰਬਰ ਤੁਹਾਡੇ ਦੋ ਤੇ ਹੈਗੀ ਜੀ, ਤੁਹਾਡੀ ਇੱਕੀ ਸਾਲ ਤੋਂ ਲੈ ਕੇ ਸੱਠ ਸਾਲ ਤੱਕ ਉਮਰ ਪੂਰੀ ਹੋਣੀ ਚਾਹੀਦੀ ਹੈ, ਇੱਕੀ ਸਾਲ ਤੋਂ ਉੱਪਰ ਉੱਪਰ ਹੋਣੇ ਚਾਹੀਦੇ। ਨੰਬਰ ਤਿੰਨ ਤੇ ਘੱਟੋ ਘੱਟ ਆਮਦਨ ਤੁਹਾਡੀ ਦਸ ਹਜ਼ਾਰ ਰੁਪਏ ਪ੍ਰਤੀ ਮਹੀਨਾ ਹੋਣੀ ਚਾਹੀਦੀ ਹੈ। ਆਮਦਨ ਘੱਟੋ ਘੱਟ ਦਸ ਹਜ਼ਾਰ ਰੁਪਏ ਪ੍ਰਤੀ ਮਹੀਨਾ ਹੋਣੀ ਚਾਹੀਦੀ ਹੈ, ਕਿਉਂਕਿ ਇਸ ਦੇ ਵਿੱਚ ਤੁਸੀਂ ਦਸ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ, ਪੱਚੀ ਹਜ਼ਾਰ ਅਤੇ ਇਸ ਤੋਂ ਵੱਧ ਤੋਂ ਵੱਧ ਪੰਜਾਹ ਹਜ਼ਾਰ ਅਤੇ ਉਸ ਤੋਂ ਵੱਧ ਇੱਕ ਲੱਖ ਰੁਪਏ ਤੱਕ ਤੁਸੀਂ ਲੋਨ ਲੈ ਸਕਦੇ ਜੇ ਇਸ ਦੇ ਵਿੱਚ। ਇਸੇ ਲਈ ਤੁਹਾਡੀ ਆਮਦਨ ਜੀ ਜੋ ਕਿ ਇੱਕ ਮਹੀਨੇ ਦੀ ਤੁਹਾਡੀ ਆਮਦਨ ਦਾ ਘੱਟੋ ਘੱਟ ਦਸ ਹਜ਼ਾਰ ਰੁਪਏ ਹੋਣੀ ਚਾਹੀਦੀ। ਸਿਬਲ ਸਕੋਰ ਤੁਹਾਡਾ ਛੇ ਸੌ ਪੰਜਾਹ ਤੋਂ ਉੱਪਰ ਹੋਣਾ ਚਾਹੀਦਾ ਹੈ, ਛੇ ਸੌ ਪੰਜਾਹ ਤੋਂ ਥੱਲੇ ਨਹੀਂ ਹੋਣਾ ਚਾਹੀਦਾ। ਛੇ ਸੌ ਪੰਜਾਹ ਤੋਂ ਜਿੰਨਾ ਵੀ ਉੱਪਰ ਹੋਇਆ, ਸੱਤ ਸੌ, ਅੱਠ ਸੌ ਜਿੰਨਾ ਵੀ ਹੋਵੇ ਉੱਪਰ ਹੀ ਹੋਣਾ ਚਾਹੀਦਾ, ਛੇ ਸੌ ਪੰਜਾਹ ਤੋਂ ਥੱਲੇ ਨਹੀਂ ਹੋਣਾ ਚਾਹੀਦਾ। ਇਸ ਤੋਂ ਬਾਅਦ ਹੈਗਾ ਬੈਂਕ ਵਿੱਚ ਤੁਹਾਡਾ ਐਕਟਿਵ ਖਾਤਾ ਹੋਣਾ ਚਾਹੀਦਾ। ਜੇਕਰ ਤੁਹਾਡਾ ਖਾਤਾ ਚੱਲਦਾ ਪਿਆ ਇਸ ਦੇ ਵਿੱਚ, ਜੋ ਕਿ ਜਦੋਂ ਤੁਸੀਂ ਤੁਰੰਤ ਲੋਨ ਲੈਣਾ ਚਾਹੋਗੇ ਤਾਂ ਤੁਹਾਡਾ ਬੈਂਕ ਖਾਤਾ ਚੱਲਦਾ ਹੋਣਾ ਚਾਹੀਦਾ ਹੈ। ਪੈਸਿਆਂ ਦੀ ਕਮੀ ਕਾਰਨ ਪਹਿਲਾਂ ਤੋਂ ਤੁਹਾਡਾ ਖਾਤਾ ਬੈਂਕ ਯਾਨੀ ਕਿ ਲੋ ਬੈਲੈਂਸ ਦੇ ਕਾਰਨ ਜਾਂ ਫਿਰ ਘੱਟ ਬੈਲੈਂਸ ਦੇ ਕਾਰਨ ਮਾਈਨਸ ਪੁਆਇੰਟ ਵਿੱਚ ਨਹੀਂ ਗਿਆ ਹੋਣਾ ਚਾਹੀਦਾ। ਤੁਹਾਡਾ ਖਾਤਾ ਤੁਰੰਤ ਚੱਲਦਾ ਹੋਵੇਗਾ ਤਾਂ ਤੁਹਾਨੂੰ ਤੁਰੰਤ ਲੋਨ ਦਿੱਤਾ ਜਾਵੇਗਾ। ਖਾਸ ਗੱਲਾਂ ਦਾ ਤੁਹਾਨੂੰ ਧਿਆਨ ਰੱਖਣਾ ਚਾਹੀਦਾ, ਜਿਵੇਂ ਕਿ ਆਪਣੇ ਪੈਨ ਕਾਰਡ ਤੇ ਆਧਾਰ ਕਾਰਡ ਨੂੰ ਆਪਣੇ ਬੈਂਕ ਖਾਤੇ ਨਾਲ ਲਿੰਕ ਕਰਕੇ ਰੱਖਣਾ ਚਾਹੀਦਾ ਹੈ ਤੁਹਾਨੂੰ ਪਹਿਲਾਂ ਤੋਂ ਹੀ, ਤਾਂ ਹੀ ਤੁਹਾਨੂੰ ਤੁਰੰਤ ਲੋਨ ਦਿੱਤਾ ਜਾਵੇਗਾ। ਸਰਕਾਰੀ ਦਸਤਾਵੇਜ਼ਾਂ ਦੇ ਮੁਤਾਬਕ ਤੁਹਾਨੂੰ ਤੁਰੰਤ ਲੋਨ ਦਿੱਤਾ ਜਾਵੇਗਾ। ਇਸ ਦੇ ਵਿੱਚ ਤੁਹਾਡੇ ਜੋ ਜ਼ਰੂਰੀ ਦਸਤਾਵੇਜ਼ ਲੱਗਣ ਵਾਲੇ ਨੇ ਉਹ ਦੱਸਦੇ ਹਾਂ ਤੁਹਾਨੂੰ। ਨੰਬਰ ਇੱਕ ਤੇ ਤੁਹਾਡਾ ਨੰਬਰ ਇੱਕ ਤੇ ਆਧਾਰ ਕਾਰਡ, ਜੋ ਕਿ ਤੁਹਾਡਾ ਓਰੀਜਨਲ ਆਧਾਰ ਕਾਰਡ ਹੋਣਾ ਚਾਹੀਦਾ ਹੈ। ਨੰਬਰ ਦੋ ਤੇ ਹੈਗਾ ਪੈਨ ਕਾਰਡ, ਉਹ ਵੀ ਤੁਹਾਡਾ ਓਰੀਜਨਲ ਹੋਣਾ ਚਾਹੀਦਾ, ਡੁਪਲੀਕੇਟ ਨਹੀਂ ਹੋਇਆ ਹੋਣਾ ਚਾਹੀਦਾ। ਨੰਬਰ ਤਿੰਨ ਤੇ ਹੈਗਾ ਤੁਹਾਡੇ ਬੈਂਕ ਦੀ ਸਟੇਟਮੈਂਟ, ਜਿਹੜੀ ਤੁਹਾਡੇ ਬੈਂਕ ਦਾ ਖਾਤਾ ਖੁੱਲ੍ਹਿਆ ਉਸ ਦੀ ਸਟੇਟਮੈਂਟ ਵੀ ਲੱਗੇਗੀ ਇਸ ਦੇ ਵਿੱਚ ਲੋਨ ਲੈਣ ਵਾਸਤੇ ਤੁਹਾਨੂੰ। ਤੇ ਨੰਬਰ ਚਾਰ ਤੇ ਹੈਗੀ ਤੁਹਾਡੀ ਤਨਖਾਹ ਸਲਿੱਪ ਜਾਂ ਆਮਦਨੀ ਪ੍ਰਮਾਣ ਪੱਤਰ। ਤੁਸੀਂ ਕਿੰਨੀ ਤਨਖਾਹ ਪ੍ਰਾਪਤ ਕਰਦੇ ਹੋ, ਤੁਸੀਂ ਕਿੰਨੀ ਆਮਦਨ ਕਮਾਉਂਦੇ ਹੋ ਇੱਕ ਮਹੀਨੇ ਦੇ ਵਿੱਚ, ਉਹ ਇੱਕ ਪ੍ਰਮਾਣ ਪੱਤਰ, ਉਹ ਇੱਕ ਡਿਟੇਲ ਕਾਰਡ ਉਹ ਵੀ ਹੋਣਾ ਚਾਹੀਦਾ ਹੈ ਤੁਹਾਡੇ ਕੋਲੇ। ਨੰਬਰ ਪੰਜ ਤੇ ਹੈਗਾ ਤੁਹਾਡੀ ਪਾਸਪੋਰਟ ਸਾਈਜ਼ ਫੋਟੋ, ਜੋ ਕਿ ਛੋਟੀ ਆਕਾਰ ਵਾਲੀ। ਇਹ ਦਸਤਾਵੇਜ਼ ਤੁਹਾਡੇ ਕੋਲੇ ਹੋਣੇ ਬਹੁਤ ਜ਼ਰੂਰੀ ਨੇ। ਜੇਕਰ ਇਹ ਦਸਤਾਵੇਜ਼ ਹੁੰਦੇ ਨੇ ਤਾਂ ਤੁਰੰਤ ਤੁਹਾਨੂੰ ਲੋਨ ਮਿਲ ਜਾਵੇਗਾ। ਅਰਜ਼ੀ ਕਿਵੇਂ ਦੇਣੀ ਹੈ ਤੁਹਾਨੂੰ ਇਹ ਦੱਸ ਦਿੰਦੇ ਹਾਂ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਹਜੇ ਤੱਕ ਵੀਡੀਓ ਨੂੰ ਵੇਖ ਰਹੇ ਹੋ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ। ਅੱਗੇ ਚੱਲਦੇ ਅਪਡੇਟ ਦੇ ਵੱਲ। ਹੁਣ ਮੈਂ ਤੁਹਾਨੂੰ ਦਿਖਾਉਂਦਾ ਹਾਂ ਕਿ ਤੁਸੀਂ ਆਪਣੇ ਘਰ ਬੈਠੇ ਲੋਨ ਕਿਵੇਂ ਅਪਲਾਈ ਕਰ ਸਕਦੇ ਜੇ, ਅਰਜ਼ੀ ਕਿਵੇਂ ਦੇ ਸਕਦੇ ਜੇ। ਪਹਿਲਾਂ ਤੁਹਾਨੂੰ ਜਾਣਾ ਹੋਵੇਗਾ ਨੰਬਰ ਇੱਕ ਤੇ ਪਹਿਲਾਂ ਤੁਹਾਨੂੰ ਜਾਣਾ ਹੋਵੇਗਾ ਨੰਬਰ ਇੱਕ ਤੇ ਆਪਣੀ ਪੰਜਾਬ ਨੈਸ਼ਨਲ ਦੀ ਅਧਿਕਾਰਿਤ ਵੈਬਸਾਈਟ ਤੇ ਜਾਂ ਫਿਰ ਐਪ ਦੇ ਉੱਪਰ ਜਾਣਾ ਹੋਵੇਗਾ। ਜੇਕਰ ਤੁਹਾਡੇ ਫੋਨ ਦੇ ਵਿੱਚ ਐਪ ਹੈਗਾ ਤਾਂ ਤੁਸੀਂ ਐਪ ਖੋਲ੍ਹ ਲਓ, ਨਹੀਂ ਤਾਂ ਤੁਹਾਨੂੰ ਪੰਜਾਬ ਨੈਸ਼ਨਲ ਦੀ ਅਧਿਕਾਰਿਤ ਵੈਬਸਾਈਟ ਤੇ ਜਾਣਾ ਹੋਵੇਗਾ, ਜੋ ਕਿ ਤੁਸੀਂ ਗੂਗਲ ਜਾਂ ਕ੍ਰੋਮ ਦੇ ਵਿੱਚ ਖੋਲ੍ਹ ਕੇ ਸਰਚ ਕਰ ਸਕਦੇ ਜੇ। ਨੰਬਰ ਦੋ ਤੇ ਤੁਹਾਨੂੰ ਪਰਸਨਲ ਲੋਨ ਸੈਕਸ਼ਨ ਵਿੱਚ ਜਾਓ, ਯਾਨੀ ਕਿ ਤੁਸੀਂ ਜੇਕਰ ਐਪ ਵਿੱਚ ਜਾਂਦੇ ਜੇ ਤਾਂ ਵੀ ਪਰਸਨਲ ਲੋਨ ਸੈਕਸ਼ਨ ਵਿੱਚ ਜਾਓ, ਜੇਕਰ ਵੈਬਸਾਈਟ ਦੇ ਉੱਪਰ ਜਾਂਦੇ ਜੇ ਤਾਂ ਵੀ ਤੁਹਾਨੂੰ ਪਰਸਨਲ ਲੋਨ ਸੈਕਸ਼ਨ ਦੇ ਵਿੱਚ ਓਕੇ ਜਾ ਕੇ ਓਕੇ ਕਰਨਾ ਹੋਵੇਗਾ। ਨੰਬਰ ਤਿੰਨ ਤੇ ਤੁਹਾਨੂੰ ਅਪਲਾਈ ਨਾਓ ਦਾ ਕਲਿੱਕ ਦਾ ਆਪਸ਼ਨ ਆਵੇਗਾ, ਉਸ ਦੇ ਉੱਪਰ ਕਲਿੱਕ ਕਰਨਾ ਹੋਵੇਗਾ। ਨੰਬਰ ਚਾਰ ਤੇ ਆਪਣਾ ਨੰਬਰ, ਆਪਣਾ ਮੋਬਾਈਲ ਨੰਬਰ, ਆਪਣਾ ਨਾਮ ਅਤੇ ਆਪਣਾ ਲੋਨ ਦੀ ਰਕਮ ਉਸ ਦੇ ਵਿੱਚ ਐਂਟਰ ਕਰਨੀ ਹੋਵੇਗੀ। ਤੁਸੀਂ ਕਿੰਨਾ ਲੋਨ ਲੈਣਾ ਚਾਹੁੰਦੇ ਜੀ, ਇੰਸਟੈਂਟ ਤੁਹਾਨੂੰ ਤੁਰੰਤ ਕਿੰਨੇ ਲੋਨ ਦੀ ਜ਼ਰੂਰਤ ਹੈ, ਮੈਡੀਕਲ ਵਾਸਤੇ ਜਾਂ ਫਿਰ ਹੋਰ ਕੋਈ ਸਰਕਾਰੀ ਸਹੂਲਤ ਵਾਸਤੇ ਜਾਂ ਫਿਰ ਲੈਣ ਦੇਣ ਵਾਸਤੇ ਜਾਂ ਕੋਈ ਹੋਰ ਖਰੀਦਦਾਰੀ ਕਰਨਾ ਚਾਹੁੰਦੇ ਜੇ, ਤੁਹਾਨੂੰ ਕਿੰਨੇ ਲੋਨ ਦੀ ਜ਼ਰੂਰਤ ਹੈ, ਓਨੀ ਰਕਮ ਭਰਨੀ ਹੋਵੇਗੀ। ਨੰਬਰ ਪੰਜ ਤੇ ਅਤੇ ਉਸ ਤੋਂ ਬਾਅਦ ਨੰਬਰ ਪੰਜ ਤੇ ਆਪਣਾ ਆਧਾਰ ਕਾਰਡ, ਆਪਣਾ ਪੈਨ ਕਾਰਡ ਅਤੇ ਆਪਣਾ ਆਮਦਨ ਦਾ ਸਬੂਤ ਜੋ ਕਿ ਤੁਹਾਨੂੰ ਅਪਲੋਡ ਕਰਨਾ ਹੋਵੇਗਾ। ਜਦੋਂ ਤੁਸੀਂ ਆਪਣਾ ਆਧਾਰ ਕਾਰਡ, ਪੈਨ ਕਾਰਡ ਅਤੇ ਆਮਦਨ ਦਾ ਸਬੂਤ ਅਪਲੋਡ ਕਰ ਦੇਵੋਗੇ ਤੇ ਨੰਬਰ ਛੇ ਤੇ ਜਿਵੇਂ ਹੀ ਤੁਹਾਡਾ ਸਿਬਲ ਸਕੋਰ ਚੈੱਕ ਹੋਵੇਗਾ, ਜਿਵੇਂ ਕਿ ਤੁਹਾਡਾ ਸਿਬਲ ਸਕੋਰ ਛੇ ਸੌ ਪੰਜਾਹ ਤੋਂ ਉੱਪਰ ਹੁੰਦਾ ਹੈ, ਸਾਢੇ ਛੇ ਸੌ ਪੰਜਾਹ ਯਾਨੀ ਕਿ ਛੇ ਸੌ ਪੰਜਾਹ ਤੋਂ ਉੱਪਰ ਹੁੰਦਾ, ਛੇ ਸੌ ਸੱਠ ਹੁੰਦਾ, ਸੱਤਰ ਹੁੰਦਾ, ਅੱਸੀ ਹੁੰਦਾ, ਨੱਬੇ ਹੁੰਦਾ ਜਾਂ ਫਿਰ ਸੱਤ ਸੌ ਤੋਂ ਵੀ ਉੱਪਰ ਹੁੰਦਾ ਹੈ, ਤਾਂ ਤੁਹਾਨੂੰ ਮਨਜ਼ੂਰੀ ਮਿਲਣ ਤੇ ਕੁਝ ਘੰਟਿਆਂ ਵਿੱਚ ਹੀ ਤੁਹਾਡੀ ਰਕਮ ਤੁਹਾਡੇ ਖਾਤੇ ਵਿੱਚ ਭੇਜੀ ਜਾਵੇਗੀ। ਜੇਕਰ ਤੁਸੀਂ ਪੰਜਾਬ ਨੈਸ਼ਨਲ ਬੈਂਕ ਧਾਰਕ ਹੋ ਤਾਂ ਤੁਰੰਤ ਤੁਹਾਡੇ ਖਾਤੇ ਵਿੱਚ ਇੱਕ ਸਿਬਲ ਸਕੋਰ ਚੈੱਕ ਹੋਣ ਤੋਂ ਬਾਅਦ ਸਿਬਲ ਸਕੋਰ ਚੈੱਕ ਹੋਣ ਤੋਂ ਬਾਅਦ ਜਿਵੇਂ ਹੀ ਤੁਹਾਡੇ ਸਿਬਲ ਸਕੋਰ ਛੇ ਸੌ ਪੰਜਾਹ ਤੋਂ ਉੱਪਰ ਹੁੰਦੇ ਨੇ, ਪਲੱਸ ਹੁੰਦੇ ਨੇ, ਛੇ ਸੌ ਸੱਤਰ, ਅੱਸੀ, ਨੱਬੇ ਅਤੇ ਸੱਤ ਸੌ ਪਲੱਸ ਹੁੰਦੇ ਨੇ, ਤਾਂ ਤੁਰੰਤ ਹੀ ਤੁਹਾਡੇ ਖਾਤੇ ਵਿੱਚ ਪੈਨਸ਼ਨ ਰਾਸ਼ੀ ਭੇਜੀ ਜਾਵੇਗੀ, ਜਿੰਨੀ ਤੁਸੀਂ ਭਰੀ ਹੋਈ ਹੈ, ਜਿੰਨੀ ਤੁਹਾਨੂੰ ਜ਼ਰੂਰਤ ਹੈ, ਜਿੰਨੇ ਅਮਾਊਂਟ ਦੀ ਤੁਸੀਂ ਜ਼ਰੂਰਤ ਅਨੁਸਾਰ ਤੁਸੀਂ ਭਰਿਆ ਹੋਇਆ ਹੈ, ਤੁਰੰਤ ਤੁਹਾਡੇ ਖਾਤੇ ਵਿੱਚ ਵਿਦਰੋਹ ਕਰ ਦਿੱਤੀ ਜਾਵੇਗੀ, ਭੇਜ ਦਿੱਤੀ ਜਾਵੇਗੀ। ਤੇ ਜੇਕਰ ਛੇ ਸੌ ਪੰਜਾਹ ਤੋਂ ਥੱਲੇ ਰਹਿਣਗੇ ਤਾਂ ਰਿਜੈਕਟ ਹੋ ਜਾਵੇਗਾ, ਤੁਹਾਨੂੰ ਪਹਿਲਾਂ ਦੱਸ ਦਿੱਤਾ ਜਾ ਰਿਹਾ ਹੈ। ਤੁਹਾਡੇ ਸਿਬਲ ਸਕੋਰ ਬਹੁਤ ਮੈਟਰ ਕਰਦੇ ਨੇ। ਜੇਕਰ ਤੁਸੀਂ ਇੰਸਟੈਂਟ ਲੋਨ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਸਿਬਲ ਸਕੋਰ ਬਹੁਤ ਵਧੀਆ ਹੋਣੇ ਚਾਹੀਦੇ ਨੇ, ਜੋ ਕਿ ਛੇ ਸੌ ਪੰਜਾਹ ਤੋਂ ਉੱਤੇ ਉੱਤੇ ਵਧੀਆ ਮੰਨਿਆ ਜਾਂਦਾ ਹੈ ਅਤੇ ਜੇਕਰ ਸੱਤ ਸੌ ਤੋਂ ਉੱਤੇ ਜਾਂਦੇ ਨੇ ਤਾਂ ਹਾਈ ਬਹੁਤ ਵਧੀਆ ਮੰਨਿਆ ਜਾਂਦਾ ਹੈ। ਜੇਕਰ ਤੁਹਾਡੇ ਸੱਤ ਸੌ ਪੰਜਾਹ ਤੋਂ ਉੱਪਰ ਨੇ ਸਿਬਲ ਸਕੋਰ ਤਾਂ ਤੁਹਾਡੇ ਲਈ ਤਾਂ ਤੁਹਾਡੇ ਲਈ ਬਹੁਤ ਵੱਡੀ ਖੁਸ਼ਖਬਰੀ ਹੈ ਕਿ ਤੁਹਾਨੂੰ ਤੁਰੰਤ ਹੀ ਲੋਨ ਮਿਲ ਜਾਵੇਗਾ, ਤੁਹਾਡੇ ਖਾਤੇ ਵਿੱਚ ਪੈਨਸ਼ਨ ਰਾਸ਼ੀ ਭੇਜ ਦਿੱਤੀ ਜਾਵੇਗੀ। ਤੇ ਜੇਕਰ ਦੀਵਾਲੀ ਦਾ ਵੱਡਾ ਤੋਹਫੇ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਨੈਸ਼ਨਲ ਦਾ ਇਹ ਲੋਨ ਕੇਵਲ ਇੱਕ ਸਕੀਮ ਨਹੀਂ ਹੈ, ਦੀਵਾਲੀ ਦਾ ਤੋਹਫਾ ਹੈ ਹਜ਼ਾਰਾਂ ਗਾਹਕਾਂ ਲਈ, ਕਿਉਂਕਿ ਬੈਂਕ ਨੇ ਐਲਾਨ ਕੀਤਾ ਹੈ ਕਿ ਜੋ ਗਾਹਕ ਦੀਵਾਲੀ ਤੱਕ ਅਰਜ਼ੀ ਦੇਣਗੇ ਉਹਨਾਂ ਨੂੰ ਮਿਲਣਗੇ ਪੰਜਾਹ ਹਜ਼ਾਰ ਤੱਕ ਦਾ ਜੋ ਤੁਰੰਤ ਮੁਫਤ ਲੋਨ ਦਿੱਤਾ ਜਾਵੇਗਾ। ਜੇਕਰ ਤੁਸੀਂ ਇਹ ਬੈਂਕ ਨੂੰ ਆਪਣੀ ਐਪਲੀਕੇਸ਼ਨ ਦੇਣ ਵਿੱਚ, ਅਰਜ਼ੀ ਦੇਣ ਵਿੱਚ ਦੇਰੀ ਕਰ ਦਿੰਦੇ ਜੇ ਤਾਂ ਤੁਹਾਨੂੰ ਸਿਰਫ ਪੰਜਾਹ ਹਜ਼ਾਰ ਤੱਕ ਦਾ ਲੋਨ ਹੀ ਮਿਲੇਗਾ, ਉਹ ਵੀ ਤੁਹਾਨੂੰ ਈ ਐਮ I ਭਰਨੀ ਹੋਵੇਗੀ। ਕਿਸ ਤਰ੍ਹਾਂ ਤੁਹਾਨੂੰ ਈ ਐਮ I ਭਰ ਕੇ ਇਸ ਲੋਨ ਨੂੰ ਆਪਣੇ ਤੱਕ ਪ੍ਰਾਪਤ ਕਰ ਸਕਦੇ ਜੇ, ਉਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਨੇ। ਤੁਹਾਨੂੰ ਕਿੰਨੀ ਵਿਆਜ ਦਰ ਲੱਗੇਗੀ। ਜੇਕਰ ਤੁਸੀਂ ਦੀਵਾਲੀ ਦੇ ਲਾਗੇ ਲਾਗੇ ਇਸ ਵੀਡੀਓ ਨੂੰ ਵੇਖ ਕੇ ਆਪਣਾ ਲੋਨ ਅਪਲਾਈ ਕਰਦੇ ਹੋ ਤਾਂ ਤੁਹਾਨੂੰ ਲੋਨ ਬਿਲਕੁਲ ਮੁਫਤ ਦਿੱਤਾ ਜਾਵੇਗਾ। ਦੀਵਾਲੀ ਤੋਂ ਬਾਅਦ ਬਾਅਦ ਇਹ ਆਫਰ ਖਤਮ ਹੋ ਜਾਵੇਗਾ ਤਾਂ ਤੁਹਾਨੂੰ ਈ ਐਮ I ਤੇ ਹੀ ਲੋਨ ਪ੍ਰਾਪਤ ਹੋਵੇਗਾ ਤੇ ਤੁਹਾਨੂੰ ਈ ਐਮ I ਭਰਨੀ ਹੋਵੇਗੀ। ਕਿੰਨੀ ਭਰਨੀ ਹੋਵੇਗੀ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਹੁਣ ਅੱਗੇ ਚੱਲਦੇ ਹਾਂ, ਲੋਨ ਦੀ ਰਕਮ, ਈ ਐਮ I ਤੇ ਵਿਆਜ ਦਰ ਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਸਾਂਝੀ ਕਰਦੇ ਹਾਂ, ਗੱਲ ਕਰਦੇ ਹਾਂ, ਪੂਰੀ ਤੁਹਾਡੇ ਨਾਲ ਅਪਡੇਟ ਸਾਂਝੀ ਕਰਦੇ ਹਾਂ। ਹੁਣ ਗੱਲ ਕਰੀਏ ਸਭ ਤੋਂ ਮਹੱਤਵਪੂਰਨ ਚੀਜ਼ ਦੀ, ਲੋਨ ਦੀ ਰਕਮ, ਵਿਆਜ ਦਰ ਅਤੇ ਈ ਐਮ I ਦੀ। ਨੰਬਰ ਇੱਕ ਤੇ ਤੁਸੀਂ ਦਸ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ ਦਾ ਇੰਸਟੈਂਟ ਲੋਨ ਲੈ ਸਕਦੇ ਜੇ, ਜਿੰਨੀ ਤੁਹਾਨੂੰ ਜ਼ਰੂਰਤ ਹੈ ਆਪਣੀ ਜ਼ਰੂਰਤ ਅਨੁਸਾਰ। ਨੰਬਰ ਦੋ ਤੇ ਵਿਆਜ ਦਰ ਗਿਆਰਾਂ ਪਰਸੈਂਟ ਤੋਂ ਸ਼ੁਰੂ ਹੋ ਕੇ ਚੌਵੀ ਪਰਸੈਂਟ ਤੱਕ ਹੋ ਸਕਦੀ ਹੈ। ਸਿਵਲ ਸਕੋਰ ਉੱਪਰ ਤੁਹਾਡੇ ਨਿਰਭਰ ਕਰਦਾ ਹੈ, ਤੁਹਾਡੇ ਸਿਵਲ ਸਕੋਰ ਕਿੰਨੇ ਵਧੀਆ ਨੇ, ਗਿਆਰਾਂ ਪਰਸੈਂਟ ਤੋਂ ਲੈ ਕੇ ਚੌਵੀ ਪਰਸੈਂਟ ਤੱਕ ਤੁਹਾਨੂੰ ਵਿਆਜ ਦਰ ਦੇਣੀ ਪੈ ਸਕਦੀ ਹੈ। ਨੰਬਰ ਤਿੰਨ ਤੇ ਕਿ ਲੋਨ ਦੀ ਜੋ ਮਿਆਦ ਛੇ ਮਹੀਨੇ ਤੋਂ ਲੈ ਕੇ ਤਿੰਨ ਸਾਲ ਤੱਕ ਹੈਗੀ ਹੈ। ਤੁਸੀਂ ਆਪਣੇ ਆਪਣੇ ਲੋਨ ਦੇ ਵਰਤੋਂ ਦੇ ਹਿਸਾਬ ਨਾਲ ਵੇਖ ਸਕਦੇ, ਤੁਸੀਂ ਛੇ ਮਹੀਨਿਆਂ ਵਿੱਚ ਭਰ ਸਕਦੇ ਜੇ ਜਾਂ ਫਿਰ ਤਿੰਨ ਸਾਲਾਂ ਦੇ ਵਿੱਚ ਭਰ ਸਕਦੇ ਜੇ। ਨੰਬਰ ਚਾਰ ਤੇ ਕਿ ਜੇ ਤੁਸੀਂ ਪੰਜਾਹ ਹਜ਼ਾਰ ਦਾ ਲੋਨ ਜੇਕਰ ਤੁਸੀਂ ਪੰਜਾਹ ਹਜ਼ਾਰ ਤੱਕ ਦਾ ਲੋਨ ਇੱਕ ਸਾਲ ਲਈ ਲੈਂਦੇ ਹੋ ਤਾਂ ਈ ਐਮ I ਲਗਭਗ ਤੁਹਾਨੂੰ ਪੰਤਾਲੀ ਸੌ ਭਰਨੀ ਹੋਵੇਗੀ, ਯਾਨੀ ਕਿ ਤੁਸੀਂ ਪੰਤਾਲੀ ਸੌ ਤੱਕ ਹੋ ਸਕਦੀ ਹੈ। ਇਸ ਨੂੰ ਵੱਧ ਘੱਟ ਵੀ ਹੋ ਸਕਦੀ ਹੈ, ਬਾਕੀ ਤੁਹਾਡੇ ਉੱਪਰ ਨਿਰਭਰ ਕਰਦਾ ਹੈ ਤੁਸੀਂ ਇਸ ਨੂੰ ਕਿੰਨੇ ਟਾਈਮ ਅਤੇ ਕਿੰਨੇ ਸਮੇਂ ਵਾਸਤੇ ਅਤੇ ਕਿੰਨਾ ਲੋਨ ਪ੍ਰਾਪਤ ਕਰ ਰਹੇ ਹੋ। ਇਸ ਦੇ ਉੱਪਰ ਤੁਸੀਂ ਹੀ ਆਪ ਹੀ ਨਿਰਭਰ ਕਰਦੇ ਹੋ ਤੁਸੀਂ ਕਿਸ ਤਰ੍ਹਾਂ ਭਰ ਸਕਦੇ ਜੇ ਅਤੇ ਕਿੰਨਾ ਸਮਾਂ ਲੈ ਸਕਦੇ ਜੇ। ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਜੇ ਅੱਗੇ, ਤਾਂ ਜੋ ਇਹ ਜਾਣਕਾਰੀ ਹੋਰ ਲੋਕਾਂ ਤੱਕ ਪਹੁੰਚ ਸਕੇ, ਉਹ ਵੀ ਆਪਣਾ ਮੁਫਤ ਸਕੀਮ ਦਾ ਲਾਭ ਲੈ ਸਕਣ ਜੋ ਪੰਜਾਬ ਨੈਸ਼ਨਲ ਬੈਂਕ ਧਾਰਕਾਂ ਨੇ, ਉਹਨਾਂ ਵਾਸਤੇ ਸਕੀਮ ਚਲਾਈ ਗਈ ਹੈ ਐਸ।